ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਅੱਜ ਆਪਾਂ ਲੱਗੇ ਹਾਂ ਵਾਟਰ ਬਾਡੀ ਕੱਸਣ।
ਲਾ ਦੇ ਚੰਗੀ ਤਰ੍ਹਾਂ।
ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ, ਦੇਖੋ ਹੁਣ ਆਪਾਂ ਵਾਟਰ ਬਾਡੀ ਕੱਸਦੇ ਪਏ ਹਾਂ ਜੀ, ਦੇਖੋ ਜੀ।
ਲੱਗੀ ਨਾਲ ਤਾਂ
ਥੱਲੇ ਬੂਟ ਰਹਿੰਦੇ ਤੇਰੇ ਥੋੜੇ, ਬੂਟ ਨਹੀਂ ਪਏ ਹਲੇ ਤੇਰੇ।
ਰੁਕ ਜਾ, ਨਹੀਂ ਦੀਦੇ ਹਜੇ ਪਏ ਨਹੀਂ ਤੇ ਉਹਨੇ ਦਾ ਪਹਿਲੇ ਚੱਕ ਚੁੱਕ ਕੇ ਪਾਸਾ ਵੀ ਹੈ ਨਹੀਂ ਕੋਈ ਨਾ।
ਕੁਛ ਨਾਲ ਤਾਂ ਨਹੀਂ ਲੱਗਾ ਉਧਰੋਂ ਹੋਰ?
ਇੱਕ ਸਾਲਾ ਇੱਥੋਂ ਖੜਨੇ ਥਾਂ
ਹੂੰ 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 ਦੋਨੀ ਪਾਸੇ ਹੋਣ ਦੱਬ।
ਪੱਟ ਨੂੰ।
ਚੱਲ ਹੁਣ ਪਾ, ਹੁਣ ਥੱਲੇ ਦੱਬ ਕੇ ਬੂਟ ਪਾ ਦੇ ਬਸ। ਥੱਲੇ ਦੱਬ ਕੇ ਬੂਟ ਪਾ ਕੇ ਕਲੰਪ ਲੱਗੂ।
ਰੁਕ ਜਾ ਯਾਰ,
ਏਦਾਂ ਏਦਾਂ ਦੱਬ ਕੇ ਕਲੰਪ ਲੱਗੂ।
ਉੱਤੋਂ ਛੱਡ ਮੜੀ ਬਾਹਰ ਆ, ਬਾਹਰ ਆਊਗੀ ਨਾ, ਉੱਤੋਂ ਬਾਹਰ ਆਉਣੀ ਫੇਰ।
ਇਹ ਤਾਂ ਉਦਾਂ ਹੀ ਆ, ਦੱਬ ਕੇ ਲੱਗੂ ਮੈਂ ਕਹਿੰਦਾ ਕਲੰਪ।
ਕਲੰਪ ਤਾਂ ਨਹੀਂ ਟਾਈਟ।
ਬੰਦੇ ਰੇਡੀਏਟਰ ਧੋਈ ਜਾਂਦੇ ਅੱਜ। ਦੱਸ ਦੇਣਾ ਕੱਢੀ ਜਾਂਦੇ ਚੱਬ ਅੱਜ।
ਤੈਨੂੰ ਇੱਕ ਕੰਮ ਦੀ ਗੱਲ ਦੱਸਣੀ ਆ, ਬੁਲਾਣਾ ਬਲੌਗ ਪਹਿਲਾਂ।
ਹਾਂ, ਉਧਰੋਂ ਦੀ ਮਾਰ ਲੈ ਇੱਕ ਵਾਰੀ ਹੁਣ
ਆ ਲੈ,
ਉਧਰੋਂ ਤਾਂ ਬਹੁਤ ਵਾਰੀ ਮਾਰ, ਸਾਰੀ ਦਿਹਾੜੀ ਉਧਰ ਹੀ ਮਾਰਦੇ ਰਹੇ ਇੱਕ ਪਾਸੇ।
ਏਦਾਂ ਲਾਗੇ ਕਰਕੇ ਐਨ ਹੌਲੀ ਹੌਲੀ ਤੋਰ ਕੇ ਲੈ ਜਾ।
ਐਨ ਹੌਲੀ ਹੌਲੀ, ਐਨ ਹੌਲੀ ਹੌਲੀ ਏਦਾਂ ਤਸੱਲੀ ਨਾਲ
ਜਿਹੜਾ ਇੱਧਰ ਰੁਕਿਆ ਉਹ ਉੱਧਰ ਨੂੰ ਨਿਕਲ ਗਿਆ।
ਜਾਲੀਆਂ ਸਿੱਧੀਆਂ ਨਾ ਪੈਪਾਂ ਨਾਲ।
ਜਾਲਾ ਨਾ ਪ੍ਰੈਸ਼ਰ ਲਾਗੇ ਕਰ,
ਪ੍ਰੈਸ਼ਰ ਤਾਂ ਇੰਨਾ ਘੱਟ ਆ।
ਇੱਥੇ ਰੱਖ, ਪਾਣੀ ਬਹੁਤ ਵਧੀਆ ਨਿਕਲਦਾ।
ਜਾਂਦਾ ਉਹ ਤੇ ਗਾਰ ਉਧਰ। ਛੋਟਾ ਵੀ ਲਿਆਉਣਾ
ਆ
ਉਹ ਵੀ ਲਿਆ ਮੈਂ।
ਉਹ ਚ ਵੀ ਇੱਥੇ ਮਾਰ ਲੈਂਦੇ, ਹੋਰ ਇੱਥੇ ਵੱਜ ਜਾਂਦਾ ਪਾਣੀ।
ਲਿਆ ਉਹ ਤੇ ਪਾਣੀ ਵੱਜ ਜਾਣਾ ਯਾਰ, ਚੇਤਾ ਹੀ ਨਹੀਂ ਸਿੰਦਰ, ਤੂੰ ਕੁਛ ਨਹੀਂ ਯਾਰ ਦਿਮਾਗ ਤੇ ਲਾਉਂਦਾ।
ਥੋੜਾ ਥੋੜਾ ਗਾਂਹ ਜਾ, ਹੌਲੀ ਹੌਲੀ ਏਦਾਂ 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 ਜਾ, ਏਦਾਂ ਜਿਗਰੇ ਨਾ।
ਬਹਿਣਾ ਤੇ ਬਹਿਣਾ ਤੇ ਮੈਨੂੰ ਜੋੜਾਂ ਚ ਵੇਖੀ
ਇਹ ਇੱਥੇ ਕ ਨਿਕਲਦਾ, ਇੱਥੇ ਉਰੇ ਨੂੰ ਲਿਆਈ, ਉਰੇ ਨੂੰ ਲਿਆਈ।
ਆ ਇੱਥੇ ਆਇਆ ਤੂੰ।
ਇਹ ਇੱਥੇ ਨਿਕਲਦਾ ਆ, ਨਿਕਲਦਾ ਆਦੇ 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 ਇੱਥੇ ਨਿਕਲਦਾ, ਇੱਥੇ ਕਮਾਲ ਨਿਕਲਦਾ। ਐਨ ਜਿਗਰੇ ਨਾਲ ਏਦਾਂ ਹੌਲੀ ਹੌਲੀ ਕਰ।
ਐਨ ਹੌਲੀ ਹੌਲੀ ਤਸੱਲੀ ਨਾਲ ਐਨ ਮਾਰਦੇ ਇਹਦੀ। ਆਪਣੇ ਟੇਢਾ ਕਰ ਲੈ ਮਾੜਾ ਜਿਹਾ।
ਦੂਰੋਂ ਹੀ ਮਾਰੇ ਆ। ਨਮਦੇ ਵਾਲੇ ਥਾਂ ਜਾਰ ਲਾ ਲਓ।
ਆ ਉੱਪਰ ਮਾਰ।
ਇੱਧਰ ਤਾਂ ਆਇਆ ਹੀ।
ਇੱਧਰ ਥੋੜੀ ਆਉਣਾ, ਉੱਧਰ ਉੱਧਰ ਹੀ ਰਹਿਣਾ।
ਆ ਥੱਲੇ ਸਾਈਡ ਸਾਫ ਆ।
ਹਾਂ,
ਆਹੋ, ਸਾਫ ਹੈ, ਸਾਫ ਹੈ।
ਸਾਫ ਆ। ਰਹਿਣ ਦੇ, ਭਲਵਾਨ ਨਾ ਲਪੇਟ, ਸਾਰੇ ਲਪੇਟ ਦੇਣਾ ਇਹਨੂੰ।
ਉੱਤੇ ਆ ਵੀ ਮਾਲ ਆਉਂਦਾ
ਆ ਵੀ ਚੋਬਰਾਂ ਨੇ ਚਾੜ ਹੀ ਦਿੱਤਾ ਰੇਡੀਏਟਰ।
ਮੈਨੂੰ ਆਸ ਨਹੀਂ, ਨਾਲੇ ਐਂ ਕਹਿਦਾ ਕਰ।
ਸਗਾ। ਮੈਂ ਤਾਂ ਫੋਨ ਹੀ ਸੁਣਦਾ ਰਿਹਾ ਪਰੇ ਹੋ ਕੇ, ਜਦੋਂ ਚੜ ਗਿਆ ਉਦੋਂ ਆ ਗਿਆ।
ਪੱਖਾ ਲਾ ਦਾ ਨਵਾਂ, ਵਾਟਰ ਬਾਡੀ ਵੀ ਕੱਸਤੀ ਆ, ਪੱਖਾ ਵੀ ਕੱਸਤਾ।
ਚੱਲ ਹੋਰ ਬਸ।
ਲੈ ਫਿਰ ਮੈਂ ਫਰ ਵੇਂਦਾ, ਟੁੱਟਦਾ ਤਾਂ ਨਹੀਂ? ਨਹੀਂ ਟੁੱਟਦਾ। ਰੱਸਾ ਕੱਢੋ ਮੁੰਡਿਓ, ਚੱਕ ਤਾਵੜਾ।
ਚਾੜ ਦਾ ਰੇਡੀਏਟਰ।
ਕਿਹੜਾ ਤਾਂਬੜਾ ਆ? ਪੈਪ ਬਾਹਰ ਰਹਿਣਾ ਉਹਦੇ।
ਵੀਰੇ ਬਾਅਦ ਚ ਲੱਗਣੀ, ਪਹਿਲੇ ਤਾਪ ਪੈਪ ਲਾਤਾ, ਮੁੜ ਕੇ ਤਾਪ ਲਾਣ ਲੱਗਣਾ।
ਉਹ ਉੱਪਰ ਆ ਪੈਪ ਤਾਂ
ਇਹਦਾ ਹੁਣ ਸਿ- ਉਤਲਾ ਪਾਸਾ ਕਿਹੜਾ ਜਾਂ ਥੋੜਾ ਕਿਹੜਾ ਸੀ?
ਲਿਬੜਿਆ, ਦੇਖ ਲੈ।
ਆਇਆ ਹੁਣ
ਇਹਦਾ ਤਾਂ ਹੁਣ ਆਪਰੇ ਝਾੜ ਦੇ ਆ, ਪੱਟ ਦੇ ਸਾਰਾ ਹੀ।
ਆ ਨਮ ਦਾ ਲੱਗਾ ਉੱਪਰ, ਇਹੀ ਆ ਅੱਧੇ ਹੁਣ।
ਮੁੜ ਕੇ ਪੱਟ।
ਵੇਖ ਤੜਕੇ ਕਿੱਥੋਂ ਲੱਗ ਜਾਂਦਾ, ਹਵਾ ਤਾਂ ਹੁਣੇ ਵੇਚਦੀ ਲੰਘਣ ਲੱਗ
ਹੁਣ ਨਾ ਚੱਲੀ ਹਵਾ।
ਕਰ ਕਰ ਆਪਾਂ ਲੱਗੇ ਆ।
ਲਓ ਜੀ, ਹੁਣ ਲੱਗੇ ਸਟਾਰ ਬੱਕਰਾਂ ਦੇ ਗੁਟਕੇ ਪਾਉਣ ਨਵੇਂ।
ਕਿਆ ਤੈਨੂੰ ਕਿਹਾ ਨਾ,
ਇਹ ਤੇਲ 'ਚ ਡੋਬ ਕੇ ਰੱਖੇ ਸੀਗੇ, ਹੁਣ ਕੱਢੇ ਆ।
ਇਹ ਤਾਂ ਨਾ ਲੈਟਰਿੰਗ ਬੈਠਾ ਨਹੀਂ ਵੀਡੀਓ ਬਣਾ ਲਓ ਜੀ। ਹੁਣ ਇੱਕ ਰਾਤ ਨੂੰ ਗੇਅਰ ਪਾਉਣ ਗਾਣੇ ਬਣਾਉਂਦਾ ਲਓ ਜੀ, ਹੁਣ ਲੱਗਿਆ ਗੇਅਰ ਪਾਉਣ।
ਆ ਗੇਅਰ।
ਤੈਨੂੰ ਕਹਿੰਦਾ ਬਾਜੇ ਦਾ ਪਾ ਦੇਣੀ ਵੀ ਹਾਂ।
ਅੱਛਾ, ਫਿਰ ਗੱਲ ਨੌਰਾ ਪਰਾਂ ਨਿਕਲ ਆਵੇ ਭਰਾਵਾ।
ਯਾਰ ਇੱਕ ਗੱਲ ਤੈਨੂੰ ਦੱਸ ਦਿੰਨਾ, ਸਾਡੀ ਮਸ਼ੀਨ ਤੋਂ ਬੰਦਾ ਭੱਜ ਕੇ ਚੱਲ ਜਾਵੇ, ਉਹ ਸੀਜ਼ਨ ਨਾ ਲਾਊਗਾ ਕਿਤੇ ਜਾ ਕੇ,
ਹਾਂਜੀ। ਅੱਛਾ। ਅੱਛਾ।
ਉਹ ਹੀ ਲਾ ਫੜਦੇ ਆਂਗੇ।
ਗਰੰਟੀ ਆਪਣੀ।
ਅੱਛਾ,
ਮੈਂ ਨਾ ਕਿਤੇ ਵੀ ਚੱਲ ਜਾ ਬੰਦਾ
ਜੀਪੀਐਸ ਲਾਏ ਬੰਦੇ ਨੇ।
ਲਾਊਗਾ ਤਾਂ ਇੱਥੇ ਹੀ ਸੀਜ਼ਨ ਲਾਊਗਾ, ਨਾ ਘਰੇ ਰਹਿ ਪਵੇ ਵੱਖਰੀ ਗੱਲ, ਸੀਜ਼ਨ ਨਹੀਂ ਲਾਊਗਾ ਕੋਈ।
ਅੱਛਾ। ਅੱਛਾ ਜੀ।
ਹਾਂ, ਇੰਨਾ ਕੁ ਤਜਰਬਾ ਸਾਡੇ।
ਕਿਆ ਬਾਤ।
ਨਾ ਸਾਡਾ ਸਾਡਾ ਬੰਦਾ ਕੋਈ ਰੱਖੇ, ਮੋਹਰੀ ਇਹੋ ਜਿਹੀ ਲਾ ਦਿੰਨੇ।
ਸਹੀ ਹੈ।
ਤੂੰ ਕੋਲ ਹੀ ਰਹਿਣਾ ਸਾਡੇ, ਤੂੰ ਆਪ ਕਹੇਂਗਾ ਝੂਠੇ ਕਰਦੀ। ਲੈ ਭਾਜੀ ਤੁਹਾਨੂੰ ਤੁਸੀਂ ਮੈਨੂੰ ਦੱਸਿਆ ਨਹੀਂ,
ਅੱਛਾ ਜੀ।
ਜੋੜਾ ਜਿਵੇਂ ਖੋਲਿਆ ਉਵੇਂ ਰੱਖਣਾ।
ਆਹ ਐਵੇਂ ਖੋਲਿਆ ਬਸ ਇਹ।
ਹਾਂ, ਕਿਉਂਕਿ ਗੁੜ ਕੇ ਰਾਹ
ਜੇ ਚੋਬਰ ਕਹਿੰਦੇ ਸਟਾਰਵਾਕਰ ਪਾ ਦੇਣੇ ਸਾਰੇ ਹੀ, ਚਾਰ ਪਾ ਦੇ ਤੇ ਪੰਜਵਾਂ ਲੱਗੇ ਆ ਪਾਉਣ। ਦੇਖੋ ਜੀ, ਅੱਜ ਆਪਾਂ ਸਟਾਰ ਹੋਰ ਗਾਂਹ ਕਰ ਦਿੱਤਾ।
ਪਿੱਛੋਂ ਮਾੜਾ ਇਧਰੋਂ ਮਾੜਾ ਚੱਕਿਆ ਸਟਾਫ ਕਰ।
ਲਾਈ ਰੱਖਦਾ ਵਾਜਾ ਸਟਾਰਵਾਕਰ। ਇਹ ਸਟਾਰਵਾਕਰ ਪਾ ਕੇ ਗਰਾਰੀ ਤੁਹਾਨੂੰ ਹੱਥ ਨਾਲ ਘੁੰਮਦੀ ਕਰਕੇ ਦਿਖਾਉਣੀ ਆ, ਦੇਖਿਓ, ਕਰਿਓ ਚੈੱਕ।
ਤੋਰ ਮੁੰਡਾ ਉਹਨੇ ਨੂੰ
ਮਾੜਾ ਜਿਹਾ ਪਿੱਛੇ ਨੂੰ ਕਰ ਦੇ, ਹੋਰ ਕਰ ਦੇ,
ਦੱਸ ਕੇ ਤੋਰੀ ਲੈਂਦਾ, ਐ ਨਹੀਂ ਕਮਲਿਆਂ ਨੂੰ ਧੱਕਾ ਮਾਰ ਦੇ ਦਿੰਦਾ।
ਹੋਰ ਕਰ ਦੇ,
ਹਾਂਜੀ।
ਤੋਰ ਤੋਰ
ਹੋਰ ਵਿੱਚ,
ਬਹੁਤ
ਬਸ, ਤੇਰਾ ਸੈੱਟ ਆ ਗਿਆ।
ਚੱਲ ਬਸ।
ਮੇਰਾ ਸੈੱਟ ਆਪੇ ਆ ਜੀ ਇੱਕ ਮਾਂ।
ਲਾ ਜੀ, ਪਾ ਤੇ ਸਟਾਰਵਾਕਰ। ਹੁਣ ਟਾਈਟ ਕਰਕੇ ਤੇ ਗਰਾਰੀ ਤੋਂ ਹੱਥ ਨਾਲ ਘੁਮਾ ਕੇ ਦਿਖਾਉਂਦੇ ਆ, ਕੱਸ ਕੇ ਨਟ।
ਬਾਅਦ ਚ ਬਣਾਈ ਜਦੋਂ ਆਪਾਂ ਨੇ ਘੁੰਮ ਪਏ ਨਾ, ਤਿਆਰ ਹੋ ਗਈ ਆ। ਇਹਨੂੰ ਸੇਵ ਕਰਕੇ ਰੱਖ ਲਾ, ਜੇ ਤਿਆਰ ਹੋ ਗਿਆ ਉਦੋਂ ਘੁਮਾ ਕੇ ਦਿਖਾ ਦੇ। ਹਾਂ
ਲਓ ਜੀ, ਸਟਾਰਵਾਕਰ ਕਰਤੇ ਫਿੱਟ, ਹੱਥ ਨਾਲ ਘੁੰਮਦੇ ਕਰਤੇ ਆ। ਆਹ ਦੇਖੋ, ਗਰਾਰੀ ਤੋਂ ਹੱਥ ਨਾਲ ਘੁੰਮਦੇ। ਆਹ ਦੇਖੋ ਜੀ, ਸਟਾਰਵਾਕਰ ਕਰਤੇ ਸੈੱਟ, ਹੱਥ ਨਾਲ ਘੁੰਮਦੇ ਕਰਤੇ।
ਘੁਮਾ ਦੇ, ਘੁਮਾ ਦੇ। ਆ ਆ ਦੇ ਨਾ ਤੁਸੀਂ ਫੋਰਮੈਨ ਸਾਡਾ ਹੱਥ
ਆ ਹੋਰ ਵੜ ਫਿਰਦਾ ਸਾਡਾ ਇਹ ਫੋਰਮੈਨ ਹੈ ਜੀ।
ਪਿੱਛੋਂ ਵਿਖਾ, ਪਿੱਛੋਂ।
ਹੁਣ ਐਲੀਵੇਟਰ ਚਾੜਨ,
ਬਸ ਸਹੀ ਆ,
ਇਹ ਤਾਂ ਨਹੀਂ ਘੁੰਮਦੀ।
ਬਲੋ।
ਤੋਰ ਦੇ, ਤੋਰ ਦੇ, ਤੋਰ ਦੇ। ਬਾਹਰ ਕੋਲੀ ਸੇ ਕਰ, ਬਾਹਰ ਕੱਢ।
ਤਾਂ ਚੱਕ ਕੇ ਕਰ ਦੇ ਗਾਹਾਂ।
ਹਾਂ, ਹੁਣ ਘੁਮਾ ਕੇ ਤਾਂ ਨੂੰ। ਹਾਂ, ਇਹ ਵਿੱਚ ਪਾ ਦੇ, ਕਰ ਦੇ ਬਾਹਰ।
ਲਓ ਜੀ, ਆਪਾਂ ਗਾਇਡ ਡਰਮ ਵੀ ਆਪਣਾ ਬਦਲਣਾ। ਗੇਟ ਡਰਮ ਹੁਣ ਚੇਂਜ ਕਰਕੇ ਨਵਾਂ ਪਾਉਣਾ। ਇਹ ਗਾਇਡ ਡਰਮ ਦੇ ਨਾਭਾਂ ਨਹੀਂ ਸੀਗੀਆਂ, ਕਾਟਰਾਂ ਸੀਗੀਆਂ। ਇਹ ਇੱਦਾਂ ਆਲੇ ਦੁਆਲੇ ਇਹਨਾਂ ਦੇ ਸਾਈਡ ਨੂੰ ਕਦੇ ਇੱਧਰ ਨੂੰ ਕਦੇ ਉੱਧਰ ਨੂੰ ਤੁਰ ਜਾਂਦਾ ਸੀਗਾ। ਉਹਦੇ ਕਰਕੇ ਸਾਈਡ 'ਤੇ ਲੱਗਣ ਲੱਗ ਪੈਂਦੇ, ਕਦੇ ਇੱਧਰ ਕਦੇ ਉੱਧਰ। ਇਕੱਲੀਆਂ ਕਾਟਰਾਂ ਦੇ ਰੋਕ ਸੀ, ਇਹਨੂੰ ਸਾਈਡ ਨਾਭਾਂ ਹੈ ਨਹੀਂ ਸੀ। ਇਸ ਕਰਕੇ ਹੁਣ ਆਪਾਂ ਗਾਇਡ ਡਰਮ ਨਵਾਂ ਪਾ ਦੇਣਾ। ਕੱਲ੍ਹ ਆਪਾਂ ਗਾਇਡ ਡਰਮ ਲਿਆਂਦਾ ਨਵਾਂ, ਆਹ ਦੇਖੋ ਜੀ। ਇਹ ਛੇ ਪਹਿਲੂ ਆ, ਉਹ ਵੀ ਛੇ ਪਹਿਲੂ ਸੀਗਾ, ਹੁਣ ਛੇ ਪਹਿਲੂ ਇਹ ਨਵਾਂ ਲਿਆਂਦਾ। ਹੁਣ ਇਹ ਪਾਵਾਂਗੇ ਜੀ ਅੱਜ ਗਾਇਡ ਡਰਮ। ਦੇਖੋ ਜੀ, ਇਹ ਹੁਣ ਆਪਾਂ ਨਾਭਾਂ ਵਾਲਾ ਲੈ ਕੇ ਆਂਦਾ। ਨਾਭ ਵਾਲਾ ਕੱਸ ਕੇ ਤੇ ਲੌਕ ਕਰ ਦਾਂਗੇ ਵਿੱਚ, ਉਹ ਤੁਰ ਜਾਂਦਾ ਸੀ ਕਰਕੇ। ਹੁਣ ਉਹ ਕਰਕੇ ਆਪਾਂ ਬਦਲਣ ਲੱਗੇ ਨਾਭਾਂ ਵਾਲਾ ਪਾਉਣ ਨੂੰ। ਹੁਣ ਇਹ ਗਾਇਡ ਡਰਮ ਪਾਵਾਂਗੇ ਜੀ। ਇਹ ਪਾ ਕੇ ਗਾਇਡ ਡਰਮ ਫਿਰ ਦਿਖਾਉਂਦੇ ਤੁਹਾਨੂੰ। ਲਓ ਜੀ, ਅੱਜ ਕਲੱਚ ਪਲੇਟ ਖੋਲ੍ਹੀ ਆ। ਹੁਣ ਆਪਾਂ ਚੱਲੇ ਸਪਰੇਅ ਕਰਾਉਣ। ਇਹ ਆ ਕੇ ਦਿਖਾਉਂਦੇ ਤੁਹਾਨੂੰ ਕੱਸ ਦੇ। ਦੇਖੋ ਜੀ,
ਛੇ ਦਸ ਮੇਰਾ ਵੱਜਦਾ।
ਹੁਣ ਕਿਹਦਾ ਵੱਜਦਾ? ਕਿਉਂ ਵੱਜਦਾ?
ਪੁੱਛਦੇ ਆ ਨਾ ਕਿਆ ਹੋਏਗਾ।
ਚੱਲ ਬਣ ਬਣ ਹਾਂ,
ਘਰ ਦੀਆਂ ਉਹਦੀਆਂ।
ਉਹ ਇੱਥੇ ਇੱਕ ਬੰਨ ਕੇ ਤਵੇ ਜਿਹੇ ਨਾਲ ਦੂਜੀ ਲਾ ਕੇ ਤਾਰ ਜੀ।
ਅੱਛਾ, ਉਹ ਆਪਣਾ ਆਪਣਾ ਜੁਗਾੜ ਆ, ਉਹ ਤਾਰ ਘੁਮਾ ਕੇ ਇੱਕੋ ਜਿਹੀ ਕਰਦੇ, ਸਮਝ ਗਿਆ ਮੈਂ।
ਉਹ ਤਾਰ ਘੁਮਾ ਲੈਂਦੇ ਆ। ਚੱਲ
ਕੋਈ ਕਿਸੇ ਤਰ੍ਹਾਂ ਕਲੱਚ ਬੰਨ੍ਹਦਾ, ਕੋਈ ਫੁੱਟੇ ਨਾਲ ਬੰਨ੍ਹਦਾ, ਕੋਈ ਉਹਦੇ ਨਾਲ ਬੰਨ੍ਹਦਾ, ਕੋਈ ਉੱਤੇ ਬੈਰਿੰਗ
ਉਹੀ ਤਾਂ ਗੱਲ ਆ।
ਕੋਈ ਮੇਰੇ ਵਰਗਾ ਬੈਰਿੰਗ ਰੱਖ ਲੈਂਦਾ, ਕੋਈ ਮੇਰੇ ਵਰਗਾ ਕਿਵੇਂ ਕਰ ਲੈਂਦਾ।
ਰੱਖ ਕੇ ਦੇਖਦਾ। ਉਹੀ ਕਹਿੰਦਾ, ਆਪਣਾ ਆਪਣਾ ਤਰੀਕਾ।
ਲਓ ਜੀ, ਜਿਹਨੂੰ ਆ ਗਿਆ ਤਰੀਕਾ ਉਹਦੀ ਇੱਥੇ ਅਮਰੀਕਾ।
ਕੋਈ ਬੈਰਿੰਗ ਰੱਖ ਕੇ ਦੇਖਦਾ, ਕੋਈ ਤਾਰ ਰੱਖ ਕੇ ਘੁਮਾਉਂਦਾ ਫਿੰਗਰਾਂ ਚੈੱਕ ਕਰਨ ਲਈ।
ਇੱਥੇ ਚਲਾ ਕੇ ਬਹਿ ਗਏ। ਇਹਦਾ ਆਪਾਂ ਸਾਡਾ ਨੀਵਾਂ ਨਹੀਂ ਲੱਗਦਾ ਮੈਨੂੰ।
ਉੱਦਾਂ ਹੀ ਮਿੱਟੀ ਇੱਦਾਂ ਉੱਚਾ ਨੀਵਾਂ।
ਪਲੇਟ ਪਲੇਟ ਟੇਢੀ ਪਈ ਆ।
ਫੱਟਾ ਰੱਖ ਕੇ ਫੱਟਾ ਰੱਖ ਕੇ ਦੇਖ ਲੈ।
ਹਾਂ, ਥੱਲੇ ਨੀਵਾਂ ਉੱਚਾ ਇੱਧਰ ਨੂੰ,
ਨਹੀਂ ਹੈਗਾ ਅੰਕਲ ਜੀ ਫਰਕ।
ਫੱਟਾ ਰੱਖ ਕੇ ਦੇ ਮੈਂ ਕਹਿੰਦਾ ਉਹ ਇੱਥੇ ਕੋ ਫੱਟਾ ਪਿਆ।
ਤੂੰ ਮੈਂ ਤੈਨੂੰ ਇੱਕ ਗੱਲ ਕਹਾਂ ਅੰਕਲ, ਤੂੰ ਹੱਸਦਾ ਨਾ, ਮੈਨੂੰ ਐਂ ਲੱਗਦਾ ਮਜ਼ਾਕ 'ਚ ਪਾਉਣਾ ਗੱਲ। ਆ ਵੀ ਹੈਗਾ
ਥੱਲੇ ਥੱਲੇ ਮਿੱਟੀ ਦਾ ਫਰਕ ਆ।
ਇੱਧਰ ਨਹੀਂ ਲੱਗਦਾ।
ਉਹ ਯਾਰ ਉਧਰ ਉੱਚੀ ਪਈ ਵੀ ਆ ਪਲੇਟ ਹੀ ਸਾਰੀ।
ਨਹੀਂ ਹੈਂ,
ਇਹ ਵੀ ਹੋ ਸਕਦਾ, ਥੱਲੇ ਵੀ ਹੋ ਸਕਦਾ, ਧਰਤੀ ਦਾ ਫਰਕ ਹੈ।
ਨਹੀਂ ਧਰਤੀ ਦਾ ਹੀ ਫਰਕ ਆ ਵੀ ਹੈਗਾ ਇੱਕੋ ਜਿਹਾ ਹੀ ਆ। ਲੈ।
ਆਹ ਦੇਖੋ ਨਾ, ਇੱਕੋ ਜਿਹਾ।
ਚਲੋ ਜੀ।
ਕਿੱਥੇ ਚੱਲੀਏ ਹੁਣ? ਹੁਣ ਦੇਖੀ ਆਵੇ, ਹੋ ਗਿਆ ਨਾ ਉੱਚਾ ਇਧਰਲਾ ਪਾਸਾ। ਹੁਣ ਆ ਨਹੀਂ ਆਉਂਦੇ ਥੱਲੇ ਆਪਾਂ।
ਥੱਲੇ ਮਿੱਟੀ ਕਰਕੇ ਇੱਕੋ ਜਿਹਾ ਨੀ ਥੱਲਿਓਂ
ਚਲੋ ਪਾਈਏ,
ਪਾਉਣੀ ਪੈਣੀ।
ਲੈ ਭਰੋ ਵਾ- ਪਾਣੀ ਦੀ ਤੇ ਕਰੋ ਚੈੱਕ।
ਨਹੀਂ, ਆਪਾਂ ਦੂਆ ਹੀ ਲਿਆਉਣਾ ਹੱਥ ਵਾਲਾ।
ਕੋਈ ਨਾ ਹੁੰਦਾ ਲੈ ਪਾਣੀ ਇੱਧਰ।
ਸ਼ਿੰਦਰ ਤੋਂ ਲੈ ਆਉਂਗਾ ਹੱਥ ਵਾਲਾ ਹੀ। ਹੱਥ ਵਾਲਾ ਰੱਖ ਕੇ ਆਪਾਂ ਦੇਖ ਲੈਣਾ।
ਲਓ ਜੀ, ਹੁਣ ਆਪਾਂ ਲੱਗੇ ਆ ਕਲੱਚ ਫਿੱਟ ਕਰਨ।
ਹਾਂ,
ਇਹਦੀ ਅਸੀਂ ਢਿੱਲ ਢੁੱਲ ਵੇਖ ਲਈ ਆ, ਕਲੱਚ ਪਰ ਸਾਡੀ ਨਵੀਂ ਨਿਕਲੀ ਆ, ਕੋਈ ਸਾਡਾ ਉਹੋ ਜਿਹਾ ਨਹੀਂ ਕੰਮ ਨਿਕਲਿਆ। ਆ ਚੱਕ ਦੇ।
ਕਲੱਚ ਪਲੇਟ ਸਹੀ ਸੀ।
ਹਾਂ, ਉਹ ਆਪਦੀ ਬੋਲ ਕੇ ਬਣਾ ਦੀ।
ਨਹੀਂ ਨਹੀਂ, ਤੂੰ ਬੋਲੀ।
ਜਮਾ ਓਕੇ ਨਿਕਲੀ ਆ।
ਹੁਣ ਉਹੀ ਆਪਾਂ ਕਣਕ ਦੇ ਤੇ ਚਲਾਵਾਂਗੇ।
ਤੇ ਕਣਕ ਤੇ ਉਹੀ ਕਲੱਚ ਪਲੇਟ ਚਲਾਵਾਂਗੇ।
ਹਾਂ,
ਚਾਰ ਸੀਜ਼ਨ ਦੀ ਗਾਰੰਟੀ ਆ ਕਲੱਚ ਦੀ। ਵੀ ਕਣਕ ਤੇ ਵੇਖ ਲਿਓ ਤੁਸੀਂ ਕਲੱਚ ਪਲੇਟ, ਗਾਂਹ ਤੁਹਾਨੂੰ ਝੋਨੇ ਤੇ ਫਿਰ ਦਿਖਾਵਾਂਗੇ।
ਹੂੰ ਹੂੰ
ਇੱਕੋ ਕਲੱਚ ਪਲੇਟ ਚਲਾਉਂਦੇ ਅਸੀਂ। ਚੜਨਾ ਕੱਲੇ ਤੋਂ ਹੀ ਇਹ।
ਕੱਲਾ ਹੀ ਚੜਾ ਦੂੰਗਾ।
ਹਾਂ, ਉਹਦੇ ਤੇ ਰੱਖ, ਇਹਦੇ ਤੇ ਡਕਸ਼ਨ ਤੇ ਰੱਖ ਕੇ ਨਾ ਫਿਰ ਚੜਾ। ਇਹ ਚੱਲ, ਸ਼ਾਬਾਸ਼। ਨੀਵੀਂ ਕਰ। ਹਾਂ, ਚੱਲ ਚੱਲ, ਪਾ ਦੇ, ਪਾ ਦੇ ਹੁਣ ਸਾਰਾ ਹੀ।
ਚਲ
ਚਲੋ, ਆ ਕੱਢ ਵਿੱਚੋਂ ਸਮਾਨ ਇਹਦੇ। ਪੁਲੀ ਕੱਢ, ਆ ਪੁਲੀ ਕੱਢ ਪਹਿਲਾਂ। ਆਪਾਂ ਵੀ ਸਮਾਨ ਨੂੰ ਝੂਠੇ ਹੀ ਜੋੜਨੇ ਆ। ਹੈਂ, ਧਿਆਨ ਨਾਲ ਲਿਆ। ਅੱਜ ਕੱਸ ਦੀ ਅੰਕਲ ਕਹਿੰਦਾ ਦੋ ਨਾਲ ਕੱਸ ਦੇ। ਇਹ ਫਿਰ ਅਪਲੋਡ ਤੋਂ ਬਾਅਦ ਚ ਕਰਦਾ ਹੁੰਦਾ।
ਲਓ ਜੀ, ਚਾੜ ਦੀ ਕਲੱਚ ਪਲੇਟ
ਹੂੰ ਕਿਉਂ ਫਿਰ ਤੂੰ?
ਲਾ ਦੇ ਤਿੰਨੇ ਇੱਕੋ ਜਿਹੇ। ਚੜ ਗਏ ਤਿੰਨੇ।
ਰੁਕ ਜਾ, ਉਹ ਰੁਕ ਜਾ ਚਾਚਾ, ਨਹੀਂ ਲੋੜ।
ਲਓ ਜੀ, ਹੁਣ ਲੱਗੇ ਐਲੀਵੇਟਰ ਚਾੜਨ।
ਇਹ ਜੋ ਸਾਡਾ ਹੋਰ
ਦੇਖੀਏ ਜੀ, ਹੁਣ ਦੋਨੀਆਂ ਨੇ ਚਾੜ ਦਿੰਦੇ ਆ। ਟੈਣ ਭਾਰਾ।
ਭਾਰਾ ਕਿੱਥੇ?
ਹਾਂ,
ਹੌਲੀ ਰਬੜ ਦਾ ਇਹ ਕਿਹੜਾ ਲੋਹੇ ਦਾ?
ਪੈਡਲ ਨੂੰ ਬੰਨਿਆ ਹੁੰਦਾ।
ਇਹ ਕਿਹੜਾ ਅੜਦੀ ਆ? ਪ੍ਰੈਸ਼ਰ ਪੂਰੀ ਪਾਉਣੀ ਉਹਦੇ। ਲਵਾ ਦੇ ਪਲਟੀ, ਲਬੇੜ ਦੇ ਹੁਣ।
ਪਾਸੇ ਹੀ ਸਾਫ ਕੀਤਾ।
ਕੋਈ ਨਹੀਂ, ਸਾਫ ਫੇਰ ਹੋ ਜੂ।
ਚਲ, ਇਹ ਵੀ ਇਹ ਵੀ ਧੋਤਾ, ਮਸ਼ੀਨ ਧੋਤੀ ਸੀ, ਇਹ ਵਿਚਾਰਾ ਇੱਥੇ ਰਹਿ ਗਿਆ ਪਿਆ।
ਇਹਨੂੰ ਬੰਦ ਕਰ ਲਾ ਹੁਣ। ਅੱਛਾ, ਬੈਰਿੰਗ ਨਵਾਂ ਪਾਇਆ ਦਾ ਕੀ?
ਆਹ
ਇਹ ਸੀਜ ਹੋ ਗਿਆ ਸੀਗਾ।
ਮਸ਼ੀਨ ਪਾਇਆ
ਹਾਂ,
ਹਾਂਜੀ।
ਨਾਲ ਜੁੜਿਆ ਪਿਆ ਸੀ।
ਆਵੇ ਪੱਤੀ ਲਿਆ ਕੇ ਪਾਈ ਹੋਈ ਆਵੇ।
ਮਿਲ ਜਾਣੀ ਆ।
ਹਾਂ,
ਚਲੋ ਚੱਕੋ, ਰੱਖੋ ਉੱਤੇ। ਮੈਂ ਇੱਥੇ ਥੱਲੇ ਫੜ ਲੈਣਾ। ਹੋਰ ਮੈਂ ਤਾਂ ਜ਼ੋਰ ਲੱਗਾ ਪਿਆ। ਰੱਖ ਦੇ ਹੁਣ ਟਾਇਰ ਤੇ ਚੱਕ ਕੇ, ਰੱਖ ਦੇ ਟਾਇਰ ਤੇ।
ਚੱਲ ਚੰਦਰ, ਇਧਰ ਆ ਥੋੜੀ। ਕੱਦ ਲੰਮਾ ਤੇਰਾ। ਹੈਪੀ, ਇਹਨੂੰ ਬਾਅਦ ਚ ਬਣਾਈ ਛੱਡ ਦੇ, ਪਹਿਲਾਂ ਚੜਾਈ।
ਹਾਂ ਹਾਂ, ਦੋਨੇ ਜਣੇ ਚੜਾਉਂਗੇ ਨਹੀਂ।
ਦੋਨਾਂ ਤੋਂ ਕਿੱਥੇ ਚੜਨਾ? ਇਹ ਭੈ ਰਬੜ ਦਾ ਇਹ।